ਸੰਗਤ ਜੀਓ, sankat mochan ਚੈਨਲ ਸਬਸਕ੍ਰਾਈਬ ਕਰ ਲਿਓ ਤੇ sankat mochan ਚੈਨਲ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। sankat mochan ਗੁਟਕਾ ਸਾਹਿਬ ਦੇ ਵਿੱਚੋਂ ਅੱਜ ਤੀਸਰਾ ਸ਼ਬਦ ਜਿਹੜਾ ਹੈ ਆਪਾਂ ਸਾਂਝਾ ਕਰਾਂਗੇ ਕਿ ਮਾਣ ਮਿਲੇ, ਅਸੀਂ ਸਾਰਿਆਂ ਦੇ ਦਿਲਾਂ ਦੇ ਵਿੱਚ ਵਸ ਜਾਈਏ। ਕਿਸ ਵਿਧੀ ਨਾਲ ਇਹ ਸ਼ਬਦ ਕਰਨਾ ਹੈ, ਕਿਹੜਾ ਸ਼ਬਦ ਕਰਨਾ ਹੈ, ਕੀ ਇਸ ਦੇ ਵਿੱਚ ਸਾਨੂੰ ਜਿਹੜੇ ਨੇ ਇੰਸਟਰੂਮੈਂਟ ਵਰਤਣੇ ਪੈਣਗੇ, ਕੀ ਅਸੀਂ ਇਸ ਦੇ ਵਿੱਚ ਸਾਵਧਾਨੀਆਂ ਵਰਤਾਂਗੇ, ਕਿਸ ਵਿਧੀ ਨਾਲ ਇਹ ਜਾਪ ਕਰਨਾ ਹੈ, ਸਭ ਆਪਾਂ ਇਹਦੇ ਵਿੱਚ ਸਮਝਾਂਗੇ। ਪਹਿਲਾਂ ਤਾਂ ਫਤਿਹ ਬੁਲਾ ਕੇ ਹਾਜ਼ਰੀਆਂ ਲਗਵਾਓ ਸੰਗਤ ਜੀ sankat mochan ਚੈਨਲ ਦੇ ਵਿੱਚ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਜਿਹੜਾ ਸ਼ਬਦ ਆਪਾਂ ਅੱਜ ਪੜਾਂਗੇ ਨਾ, ਇਸ ਪੌੜੀ ਦਾ ਇਕਾਗਰ ਮਨ ਹੋ ਕੇ ਜਾਪ ਕਰਨਾ, ਇਹਦੀ ਵਿਧੀ ਇਹੋ ਹੀ ਆ। ਇੱਕ ਸੌ ਅੱਠ ਵਾਰ ਲਗਾਤਾਰ ਜਾਪ ਕਰਨਾ ਦਿਨ ਵਿੱਚ ਦੀ। ਤੁਸੀਂ ਇਕਤਾਲੀ ਦਿਨ ਰੋਜ਼ ਕਰਕੇ ਵੇਖਿਓ, ਪਰਮੇਸ਼ਰ ਪਰਮਾਤਮਾ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ, ਕਿਰਪਾ ਕਰ ਦੇਣਗੇ ਤੇ ਦਰਗਾਹ ਵਿੱਚ ਤੁਹਾਨੂੰ ਮਾਣ ਮਿਲ ਜਾਏਗਾ। ਮਾਣ, ਇਹ ਯਾਦ ਰੱਖਿਓ ਵੀ ਸਤਿਗੁਰੂ ਨੇ ਤੁਹਾਨੂੰ ਮਾਣ ਦਿਵਾਵਣਾ ਹੈ, ਪਾਤਸ਼ਾਹ ਨੇ ਤੁਹਾਨੂੰ ਮਾਣ ਦਿਵਾਵਣਾ ਹੈ। ਤੇ ਆਪਾਂ ਉਹ ਸ਼ਬਦ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਤੇ ਪਿਆਰਿਓ, ਉਹ ਸ਼ਬਦ ਨੂੰ ਬਿਲਕੁਲ ਆਰਾਮ ਨਾਲ ਸਹਿਜ ਮਤੇ ਨਾਲ ਪੜ੍ਹਨਾ ਹੈ, ਕਾਹਲੀ ਨਹੀਂ ਕਰਨੀ। ਸੰਗਤ ਜੀਓ, ਜੇ ਕਾਹਲੀ ਕਰੋਗੇ ਫਿਰ ਕੋਈ ਫਾਇਦਾ ਨਹੀਂ, ਫਿਰ ਫਲ ਨਹੀਂ ਮਿਲਣਾ। ਮਨ ਨੂੰ ਇਕਾਗਰਤ ਕਰਨਾ, ਜਿੰਨਾ ਇਕਾਗਰਤ ਕਰਕੇ ਪੜ੍ਹਨ ਦੀ ਕੋਸ਼ਿਸ਼ ਕਰੋਗੇ ਉਨਾ ਹੀ ਜ਼ਿਆਦਾ ਫਲ ਮਿਲੇਗਾ। ਇਹ ਸਮਝ ਲਿਓ ਵੀ ਮਨ ਨੂੰ ਜੋੜਨਾ ਹੈ, ਭਜਾਉਣਾ ਨਹੀਂ, ਜੋੜਨਾ ਹੈ ਮਨ ਨੂੰ। ਜਿੰਨਾ ਜੋੜੋਗੇ ਉਨਾ ਹੀ ਫਾਇਦਾ ਮਿਲੇਗਾ, ਉਨਾ ਹੀ ਲਾਭ ਮਿਲੇਗਾ, ਜਿੰਨਾ ਜੋੜੋਗੇ। ਤੇ ਇਹ ਗੱਲ ਯਾਦ ਰੱਖਣਾ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਉਹ ਸ਼ਬਦ ਬਾਰੇ ਤੁਹਾਨੂੰ ਦੱਸ ਦਈਏ, ਉਹ ਸ਼ਬਦ ਆਪਾਂ ਸਾਰੇ ਗਾ ਕੇ ਪੜ੍ਹੀਏ, ਨਾਲ ਨਾਲ ਪੜ੍ਹਿਓ ਤੇ ਜਾਂ ਫਿਰ ਧਿਆਨ ਰੱਖੋ ਸ਼ਬਦ ਦੇ ਉੱਤੇ।
Waheguru ji. ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੇ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਗਤ ਜੀਓ, ਇਹ japji sahib ਬਾਣੀ ਦੀ ਸੋਲ੍ਹਵੀਂ ਪੌੜੀ ਹੈ। ਇਹਨੂੰ ਇਕਾਗਰ ਮਨ ਹੋ ਕੇ ਪੜ੍ਹਨਾ ਹੈ। ਆਪਾਂ ਇਹਨੂੰ ਸਲੋ ਤਾਂ ਪੜ੍ਹਿਆ ਤਾਂ ਕਿ ਮਨ ਵਿੱਚ ਸਮਝ ਪੈ ਜਾਏ, ਸ਼ਬਦ ਜਿਹੜੇ ਆ ਨਾ ਉਹ ਅੰਦਰ ਉਤਰ ਜਾਣ, ਅੰਦਰ ਜਿਹੜਾ ਸਾਡੇ ਘਰ ਕਰ ਜਾਣ, ਇਕਾਗਰ ਹੋ ਜਾਏ ਮਨ।
ਦਰਗਾਹ ਵਿੱਚ ਵੀ ਮਾਣ ਮਿਲੇਗਾ ਤੇ ਦੁਨੀਆ ਵਿੱਚ ਵੀ ਮਾਣ ਮਿਲੇਗਾ, ਸਤਿਕਾਰ ਮਿਲੇਗਾ। ਜੇ ਸੱਚਮੁੱਚ ਅਸੀਂ ਇਹ ਸ਼ਬਦ ਨੂੰ ਇਕਾਗਰ ਮਨ ਨਾਲ ਪੜ੍ਹਨ ਦੇ ਵਿੱਚ ਕਾਮਯਾਬ ਹੋ ਗਏ, ਇਕਾਗਰ ਇੱਕ ਮਨ ਕਰਕੇ ਗਰ ਅੰਦਰ ਵਸਾ ਲਿਆ ਜੇਕਰ, ਤਾਂ ਤਾਂ ਸਮਝਿਓ ਵੀ ਮਾਣ ਤੁਹਾਨੂੰ ਪੱਕਾ ਮਿਲਣਾ ਹੈ। ਤੇ ਯਾਦ ਰੱਖਿਓ, ਪਾਤਸ਼ਾਹ ਕਹਿੰਦੇ ਨੇ ਪੰਚ ਪਰਵਾਨ, ਜਿਨ੍ਹਾਂ ਮਨੁੱਖਾਂ ਦੀ ਸੁਰਤ ਨਾਮ ਵਿੱਚ ਜੁੜ ਜਾਂਦੀ ਹੈ, ਉਹ ਅੰਦਰ ਪ੍ਰਭੂ ਵਾਸਤੇ ਲਗਨ ਫੜ ਲੈਂਦੇ ਨੇ, ਮੰਨੇ ਪਰਮੰਨੇ ਰਹਿੰਦੇ ਨੇ, ਸਭ ਦੇ ਆਗੂ ਹੋ ਜਾਂਦੇ ਨੇ। ਅਕਾਲ ਪੁਰਖ ਦੀ ਦਰਗਾਹ ਵਿੱਚ ਵੀ ਉਹਨਾਂ ਨੂੰ ਪੰਚ ਜਨ ਹੀ ਆਦਰ ਪਾਏ ਜਾਂਦੇ ਨੇ, ਉਹ ਆਦਰ ਪਾਉਂਦੇ ਨੇ। ਰਾਜ ਦਰਬਾਰਾਂ ਵਿੱਚ ਵੀ ਉਹ ਪੰਜ ਜਨ ਹੀ ਸੋਭਦੇ ਨੇ। ਪੰਚਾਂ ਕਾ ਗੁਰ ਏਕ ਧਿਆਨ, ਇਹਨਾਂ ਪੰਜ ਜਨਾਂ ਦੀ ਸੁਰਤ ਦਾ ਨਿਸ਼ਾਨਾ ਕੇਵਲ ਇੱਕ ਗੁਰੂ ਹੀ ਹੋਇਆ ਕਰਦਾ ਹੈ। ਗੁਰ ਸ਼ਬਦ ਵਿੱਚ ਜੁੜੇ ਰਹਿਣਾ ਹੀ ਇਹਨਾਂ ਦਾ ਅਸਲ ਨਿਸ਼ਾਨਾ ਹੈ। ਪਿਆਰਿਓ, sankat mochan shabad ਦੇ ਇਹ ਤੀਸਰੇ ਸ਼ਬਦ ਦੇ ਨਾਲ ਅੱਜ ਆਪਾਂ ਸਾਂਝ ਪਾਈਏ। ਇੱਕ ਸੌ ਅੱਠ ਵਾਰ ਇਹਦਾ ਜਾਪ ਕਰਿਆ ਜੇ, ਚਾਲੀ ਦਿਨ ਰੋਜ਼ ਕਰਿਆ ਜੇ, ਪਰਮੇਸ਼ਰ ਦੀ ਦਰਗਾਹ ਵਿੱਚ ਤੁਹਾਨੂੰ ਮਾਣ ਮਿਲੇਗਾ। ਕੋਈ ਨਹੀਂ ਰੋਕ ਸਕਦਾ। ਜਿਹੜੇ ਤੁਹਾਡੇ ਕਾਰਜ ਅੜੇ ਹੋਏ ਨੇ ਨਾ, ਉਹ ਸਾਰੇ ਕਾਰਜਾਂ ਵਿੱਚ ਤੁਹਾਡੀ ਫਤਿਹ ਹੋ ਜਾਣੀ ਹੈ। ਤੇ ਆਪਣੇ ਮਨ ਨੂੰ ਸ਼ੁੱਧ ਜ਼ਰੂਰ ਕਰਿਓ, ਮਨ ਨੂੰ ਇਕਾਗਰਤ ਕਰਿਆ ਜੇ, ਸ਼ਬਦ ਦਾ ਜਾਪ ਕਰਿਆ ਜੇ, ਪੜ੍ਹਿਆ ਜੇ। ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਫਿਰ ਸਫਲ ਕਰਨ ਦੀ ਗੁਰੂ ਦੀ ਹੋ ਜਾਣੀ ਹੈ। ਉਹਨੇ ਆਪ ਹੀ ਸਭ ਕੁਝ ਕਰ ਦੇਣਾ ਹੈ। ਇਹ ਗੱਲ ਯਾਦ ਰੱਖਿਆ ਜੇ, ਯਾਦ ਰੱਖਿਓ ਸਾਧ ਸੰਗਤ। sankat mochan ਚੈਨਲ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ, ਦਿਓ ਆਗਿਆ। ਮਿਲਾਂਗੇ ਨਵੇਂ ਸ਼ਬਦ ਦੇ ਨਾਲ, ਸਾਂਝ ਪਾਵਾਂਗੇ ਵਿਚਾਰਾਂ ਦੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।